ਸਤਿ ਸ੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ ਹੈ ਜੀ? ਅੱਜ ਪਹੁੰਚ ਗਏ ਆਪਾਂ ਫਿਰ ਤੋਂ ਮੋਗਾ ਮੰਡੀ ਤੇ ਅੱਜ ਫਿਰ ਤੁਹਾਨੂੰ ਦਿਖਾਉਂਦੇ ਨਵੇਂ ਨਵੇਂ ਟਰੈਕਟਰ ਤੇ ਕਰਦੇ ਅੱਜ ਦੀ ਵੀਡੀਓ ਸ਼ੁਰੂ। ਆ ਜਾਓ ਜੀ, ਕਰੀਏ ਵੀਡੀਓ ਸ਼ੁਰੂ। ਆਪਣੇ ਕੋਲ ਜੀ ਪਹਿਲਾ ਟਰੈਕਟਰ ਹੈਗਾ ਜੀ ਸਵਰਾਜ, ਮਾਡਲ ਹੈਗਾ ਜੀ ਤੇਈ ਤੇ ਬਾਈਆਂ ਦੀ ਡਿਮਾਂਡ ਹੈਗੀ ਸੱਤ ਲੱਖ ਨੱਬੇ ਹਜ਼ਾਰ ਰੁਪਈਆ ਜੀ। Sawraj ਅੱਠ ਸੌ ਪਚਵੰਜਾ ਟਰੈਕਟਰ ਤੁਸੀਂ ਦੇਖ ਸਕਦੇ ਜੀ, ਟਾਇਰ ਵਗੈਰਾ ਬਿਲਕੁਲ ਨਵੇਂ ਪਏ ਜੀ ਇਹਦੇ। ਤੇ ਉਸ ਤੋਂ ਅਗਲਾ ਟਰੈਕਟਰ ਹੈਗਾ ਜੀ mahindra nova ਛੇ ਸੌ ਪਚਵੰਜਾ D I ਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ ਤੇ ਮਾਡਲ ਹੈਗਾ ਜੀ ਦੋ ਹਜ਼ਾਰ ਬਾਈ ਤੇ ਬਾਈਆਂ ਦੀ ਡਿਮਾਂਡ ਹੈਗੀ ਆ ਜੀ ਦਸ ਲੱਖ ਪੈਂਤੀ ਹਜ਼ਾਰ। ਕੰਡੀਸ਼ਨ ਤੁਸੀਂ ਦੇਖ ਸਕਦੇ, ਛਤਰੀ ਵਗੈਰਾ ਲੱਗੀ ਹੋਈ ਹੈ ਜੀ, ਬਿਲਕੁਲ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ, ਨਵਾਂ ਬਿਲਕੁਲ। ਲਓ ਜੀ, ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਜੌਂਡੀਅਰ ਬਵੰਜਾ ਦਸ, ਮਾਡਲ ਹੈਗਾ ਜੀ ਦੋ ਹਜ਼ਾਰ ਬਾਈ ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਸੱਤ ਲੱਖ ਪਝੱਤਰ ਹਜ਼ਾਰ ਰੁਪਏ। ਛਤਰੀ ਵਗੈਰਾ ਲੱਗੀ ਹੋਈ ਹੈ ਜੀ ਫਾਈਬਰ ਦੀ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਜੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਪ੍ਰੀਤ ਸੱਠ ਉਣੰਜਾ, ਛਤਰੀ ਵਗੈਰਾ ਲੱਗੀ ਹੋਈ ਹੈ ਜੀ, ਟਾਇਰ ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਪਏ ਜੀ। ਮਾਡਲ ਹੈਗਾ ਜੀ ਸਤਾਰਾਂ ਤੇ ਬਾਈਆਂ ਦੀ ਡਿਮਾਂਡ ਹੈਗੀ ਜੀ ਪੰਜ ਲੱਖ ਪਝੱਤਰ ਹਜ਼ਾਰ। ਹੈਗਾ ਜੀ ਜੌਨ ਡੀਅਰ ਪੰਜਾਹ ਪਚਵੰਜਾ, ਮਾਡਲ ਹੈਗਾ ਜੀ ਤੇਰਾਂ ਤੇ ਬਾਈਆਂ ਦੀ ਡਿਮਾਂਡ ਹੈਗੀ ਚਾਰ ਲੱਖ ਪਚਾਸੀ ਹਜ਼ਾਰ। ਛਤਰੀ ਕੱਪੜੇ ਵਾਲੀ ਲੱਗੀ ਹੋਈ ਹੈ ਜੀ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਐਚ ਐਮ ਟੀ ਪੈਂਹਠ ਬਾਈ, ਮਾਡਲ ਹੈਗਾ ਜੀ ਬਾਰਾਂ ਤੇ ਬਾਈਆਂ ਦੀ ਡਿਮਾਂਡ ਹੈਗੀ ਜੀ ਚਾਰ ਲੱਖ ਪੈਂਤੀ ਹਜ਼ਾਰ। ਛਤਰੀ ਵਗੈਰਾ ਕੱਪੜੇ ਵਾਲੀ ਲੱਗੀ ਹੋਈ ਹੈ ਜੀ, ਟਾਇਰਾਂ ਦੀ ਅਗਲੇ ਪਿਛਲੀ ਜੋੜੀ ਜੀ ਵਧੀਆ ਪਈ ਹੈ ਜੀ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਸੋਨਾਲੀਕਾ D I ਸੱਤ ਸੌ ਤੀਹ, ਮਾਡਲ ਹੈਗਾ ਜੀ ਚੌਦਾਂ ਤੇ ਬਾਈਆਂ ਦੀ ਡਿਮਾਂਡ ਹੈਗੀ ਜੀ ਇੱਕ ਲੱਖ ਪਚਾਨਵੇਂ ਹਜ਼ਾਰ। ਛਤਰੀ ਨਵੀਂ ਲੱਗੀ ਹੋਈ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵਧੀਆ ਕੰਡੀਸ਼ਨ ਹੈ ਜੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਫਾਰਮ ਟਰੈਕ ਪੰਤਾਲੀ, ਮਾਡਲ ਹੈਗਾ ਜੀ ਦੋ ਹਜ਼ਾਰ ਤਿੰਨ, ਡਿਮਾਂਡ ਹੈਗੀ ਹੈ ਜੀ ਬਾਈਆਂ ਦੀ ਦੋ ਲੱਖ ਬਿਆਲੀ ਹਜ਼ਾਰ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਜੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਸੋਨਾਲੀਕਾ ਸੱਤ ਸੌ ਪੰਜਾਹ, ਮਾਡਲ ਹੈਗਾ ਜੀ ਦੋ ਹਜ਼ਾਰ ਤੇ ਬਾਈਆਂ ਦੀ ਡਿਮਾਂਡ ਹੈਗੀ ਜੀ ਇੱਕ ਲੱਖ ਪਚਾਸੀ ਹਜ਼ਾਰ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੀ। ਲਓ ਜੀ, ਅਗਲਾ ਟਰੈਕਟਰ ਹੈਗਾ ਜੀ ਜੌਨ ਡੀਅਰ, ਮਾਡਲ ਹੈਗਾ ਜੀ ਉੱਨੀ ਤੇ ਬਾਈਆਂ ਦੀ ਡਿਮਾਂਡ ਹੈਗੀ ਜੀ ਅੱਠ ਪਚਾਸੀ ਦੀ। ਕੰਡੀਸ਼ਨ ਤੁਸੀਂ ਦੇਖ ਸਕਦੇ, ਛਤਰੀ ਫਾਈਬਰ ਦੀ ਲੱਗੀ ਹੋਈ ਹੈ ਜੀ, ਟਾਇਰ ਵਗੈਰਾ ਬਿਲਕੁਲ ਨਵੇਂ ਹੈ ਜੀ। ਲਓ ਜੀ, ਉਦੋਂ ਅਗਲਾ ਟਰੈਕਟਰ ਹੈਗਾ ਜੀ mahindra nova ਛੇ ਸੌ ਪਚਵੰਜਾ D I, model ਹੈਗਾ ਜੀ ਦੋ ਹਜ਼ਾਰ ਵੀਹ, ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਨੌ ਲੱਖ ਪੈਂਤੀ ਹਜ਼ਾਰ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵੀਂ ਕੰਡੀਸ਼ਨ। ਲਓ ਜੀ, ਅਗਲਾ ਟਰੈਕਟਰ ਹੈਗਾ ਜੀ ਸੋਨਾਲੀਕਾ D I ਸੱਠ R X, model ਹੈਗਾ ਜੀ ਦੋ ਹਜ਼ਾਰ ਚੌਵੀ ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਨੌ ਲੱਖ ਪਚਵੰਜਾ ਹਜ਼ਾਰ। ਲਓ ਜੀ, ਅਗਲਾ ਟਰੈਕਟਰ ਹੈਗਾ ਜੀ ਨਿਊ ਹਾਲੈਂਡ ਛੱਤੀ ਤੀਹ, ਮਾਡਲ ਹੈਗਾ ਜੀ ਦੋ ਹਜ਼ਾਰ ਸੱਤ ਤੇ ਬਾਈਆਂ ਦੀ ਡਿਮਾਂਡ ਹੈਗੀ ਜੀ ਤਿੰਨ ਲੱਖ ਦਸ ਹਜ਼ਾਰ। ਲਓ ਜੀ, ਅਗਲਾ ਟਰੈਕਟਰ ਹੈਗਾ ਜੀ ਆਪਣੇ ਕੋਲੇ ਮਹਿੰਦਰਾ D I ਦੋ ਸੌ ਪੈਂਹਠ, ਮਾਡਲ ਹੈਗਾ ਜੀ ਦੋ ਹਜ਼ਾਰ ਪੰਜ ਤੇ ਬਾਈਆਂ ਦੀ ਡਿਮਾਂਡ ਹੈਗੀ ਜੀ ਦੋ ਲੱਖ ਚਾਲੀ ਹਜ਼ਾਰ। ਛਤਰੀ ਵਗੈਰਾ ਲੱਗੀ ਹੋਈ ਹੈ ਜੀ, ਮਗਰਲੇ ਟਾਇਰ ਬਿਲਕੁਲ ਨਵੇਂ।
ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਫਾਰਮ ਟਰੈਕ ਸੱਠ, ਮਾਡਲ ਹੈਗਾ ਜੀ ਦੋ ਹਜ਼ਾਰ ਬਾਰਾਂ, ਬਾਈਆਂ ਦੀ ਡਿਮਾਂਡ ਹੈਗੀ ਜੀ ਚਾਰ ਪੰਜਾਹ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੀ। ਇਸ ਤੋਂ ਅਗਲਾ ਟਰੈਕਟਰ ਹੈਗਾ ਜੀ ਫਾਰਮ ਟਰੈਕ, ਦੋ ਹਜ਼ਾਰ ਦੋ ਮਾਡਲ ਹੈ ਜੀ। ਡਿਮਾਂਡ ਹੈਗੀ ਬਾਈਆਂ ਦੀ ਦੋ ਪੱਚੀ। ਛਤਰੀ ਵਗੈਰਾ ਲੱਗੀ ਹੋਈ ਹੈ ਜੀ। ਟਾਇਰ ਪਏ ਜੀ ਅੱਸੀ ਪੈਸੇ, ਮੂਹਰਲੇ ਟਾਇਰ ਟਾਇਰ ਵੀ ਬਿਲਕੁਲ ਵਧੀਆ ਜੀ। ਉਦੋਂ ਅਗਲਾ ਟਰੈਕਟਰ ਹੈਗਾ ਜੀ ਅਰਜੁਨ ਛੇ ਸੌ ਪੰਜ D I, model ਹੈਗਾ ਜੀ ਦੋ ਹਜ਼ਾਰ ਨੌਂ, ਮਾਡਲ ਹੈਗਾ ਜੀ ਦੋ ਹਜ਼ਾਰ ਨੌਂ ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਤਿੰਨ ਪੱਚੀ ਦੀ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਅਰਜੁਨ ਨੋਵਾ, ਮਹਿੰਦਰਾ ਛੇ ਸੌ ਪੰਜ D I, model ਹੈਗਾ ਜੀ ਦੋ ਹਜ਼ਾਰ ਸਤਾਰਾਂ, ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਪੰਜ ਸੱਤਰ ਦੀ ਜੀ। ਬਿਲਕੁਲ ਨਵੀਂ ਕੰਡੀਸ਼ਨ ਟਰੈਕਟਰ ਹੈ ਜੀ, ਛਤਰੀ ਵਗੈਰਾ ਲੱਗੀ ਹੋਈ, ਚੈੱਕ ਕਰ ਸਕਦੇ ਤੁਸੀਂ। ਲਓ ਜੀ, ਅਗਲਾ ਟਰੈਕਟਰ ਹੈਗਾ ਜੀ ਫਾਰਮ ਟਰੈਕ ਸੱਠ, ਮਾਡਲ ਦੋ ਹਜ਼ਾਰ ਤਿੰਨ, ਡਿਮਾਂਡ ਬਾਈਆਂ ਦੀ ਹੈਗੀ ਹੈ ਜੀ ਦੋ ਪੰਜਾਹ ਦੀ। Condition check. ਉਸ ਤੋਂ ਅਗਲਾ ਹੈਗਾ ਜੀ ਫਾਰਮ ਟਰੈਕ, ਕੰਡੀਸ਼ਨ ਚੈੱਕ ਕਰੋ ਜੀ, ਛਤਰੀ ਵਗੈਰਾ ਲੱਗੀ ਹੋਈ ਫਾਈਬਰ ਦੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਜੌਂਡੀਅਰ ਤਰਵੰਜਾ ਦਸ, ਮਾਡਲ ਦੋ ਹਜ਼ਾਰ ਅਠਾਰਾਂ, ਡਿਮਾਂਡ ਹੈਗੀ ਆ ਜੀ ਸੱਤ ਲੱਖ ਪੰਜਾਹ ਹਜ਼ਾਰ।